ਤਾਂ ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਆ ਵਿਰਸਾ ਸਿੰਘ ਵਲਟੋਹਾ, ਸ਼੍ਰੋਮਣੀ ਅਕਾਲੀ ਦਲ ਦੇ ਖਡੂਰ ਸਾਹਿਬ ਤੋਂ ਉਮੀਦਵਾਰ। ਸਰ, ਤੁਹਾਡੀ ਇੱਕ ਤਸਵੀਰ ਵਾਇਰਲ ਹੋ ਰਹੀ ਹੈ ਕਿ ਤੁਸੀਂ ਅੰਮ੍ਰਿਤਪਾਲ ਦੇ ਪਰਿਵਾਰ ਦੇ ਨਾਲ ਮਿਲੇ ਹੋ।
ਹਾਂਜੀ ਹਾਂਜੀ।
ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੈ, ਕੀ ਗੱਲਬਾਤ ਹੋਈ ਹੈ? ਹੈ ਨਾ, ਅਗੇਂਸਟ ਲੜ ਰਹੇ ਨੇ ਉਹ ਆਜ਼ਾਦ ਉਮੀਦਵਾਰ ਤੇ ਤੁਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ।
ਦੇਖੋ, ਉਹਨਾਂ ਦੀ ਵੀ ਸਾਰਿਆਂ ਦੀ ਸੋਚ ਪੰਥਕ ਹੈ
ਜੀ।
ਤੇ ਪੰਥ ਭਾਵੇਂ ਇਹਦੇ ਤੇ ਕਦੀ ਇਹਨੂੰ ਸੁੱਖ ਦਾ ਸਾਹ ਆਇਆ ਹੀ ਨਹੀਂ, ਹਮੇਸ਼ਾ ਹੀ ਇਹ ਇਹਨੂੰ ਕਿਸੇ ਨਾ ਕਿਸੇ ਰੂਪ 'ਚ ਸਮੇਂ ਦੀਆਂ ਸਰਕਾਰਾਂ ਦੇ ਇਹ ਜਿਹੜੀਆਂ ਹੈਗੀਆਂ ਨੇ ਸਿੱਖਾਂ ਨੂੰ ਪਰੇਸ਼ਾਨ ਕਰਨ ਵਾਲੀਆਂ, ਸਿੱਖਾਂ ਦੇ ਨਾਲ ਬੇਇਨਸਾਫੀ ਵਾਲੀਆਂ ਜਿਹੜੀਆਂ ਕਹਾਣੀਆਂ ਨੇ ਸਾਹਮਣੇ ਆਉਂਦੀਆਂ ਰਹੀਆਂ ਨੇ।
ਜੀ।
ਤੇ ਉਹਦਾ ਹੱਲ ਇੱਕੋ ਹੀ ਹੈ ਕਿ ਜੇ ਸਿੱਖ ਪੰਥ ਵਿੱਚ ਏਕਤਾ ਹੁੰਦੀ ਹੈ।
ਜੀ।
ਜਦੋਂ ਏਕਤਾ ਹੁੰਦੀ ਸੀ, ਹਮਲੇ ਉਦੋਂ ਵੀ ਕਰਦੇ ਸੀ ਪਰ ਡਰਦੇ ਸੀ। ਤੇ ਔਰ ਇੱਥੋਂ ਤੱਕ ਡਰ ਹੁੰਦਾ ਸੀਗਾ ਕਿ ਬੜੇ ਬੜੇ ਮੋਰਚੇ ਵੀ ਜਿਹੜੇ ਆ ਸਿੱਖਾਂ ਨੇ ਏਕਤਾ ਦੇ ਵਿੱਚ ਫਤਿਹ ਕੀਤੇ ਸੀ। ਹੁਣ ਫਿਰ ਜਿਹੜਾ ਆ ਜਿਨ੍ਹਾਂ ਲੋਕਾਂ ਦੇ ਨਾਲ ਲੜਾਈ ਹੈ ਉਹ ਕਦਾਚਿਤ ਵੀ ਕੌਮ ਦਾ ਭਲਾ ਨਹੀਂ ਚਾਹੁੰਦੇ।
ਜੀ।
ਤੇ ਮੈਂ ਆਪਣੇ ਉਸ ਪਰਿਵਾਰ ਕੋਲੇ ਮੇਰੀ ਮੈਂ ਹਮੇਸ਼ਾ ਹੀ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਜਾਂ ਬਾਕੀ ਜਿਹੜੇ ਬੰਦੀ ਸਿੰਘ ਨੇ ਜਾਂ ਜਿਹੜੇ ਹੋਰ ਜਿਨ੍ਹਾਂ ਦੇ ਉੱਤੇ ਵੀ ਇਹ ਸਰਕਾਰ ਦੀ ਹਕੂਮਤ ਨੇ ਜ਼ਬਰ ਕੀਤਾ ਆ ਜਾਂ ਆਪਾਂ ਕਹਿ ਲਈਏ ਧੱਕਾ ਕੀਤਾ ਆ, ਉਹਨਾਂ ਲਈ ਹਮੇਸ਼ਾ ਆਵਾਜ਼ ਉਠਾਉਂਦਾ ਰਿਹਾ ਤੇ ਅੱਜ ਵੀ ਉਠਾ ਰਿਹਾ।
ਜੀ।
ਮੈਂ ਜਾ ਕੇ ਆਪਦੀ ਪਰਿਵਾਰ ਕੋਲੇ ਬੇਨਤੀ ਕਰਕੇ ਆਇਆ ਤੇ ਬੜੀਆਂ ਖੁੱਲੀਆਂ ਵਿਚਾਰਾਂ ਹੋਈਆਂ ਨੇ ਔਰ ਘੱਟੋ ਘੱਟ ਅੱਧੇ ਘੰਟੇ ਤੋਂ ਉੱਤੇ ਅਸੀਂ ਬੈਠ ਕੇ ਵਿਚਾਰਾਂ ਕੀਤੀਆਂ ਨੇ ਤੇ ਦੋਨੋਂ ਪਾਸੇ ਬੜੇ ਵਧੀਆ ਮਾਹੌਲ 'ਚ ਗੱਲਬਾਤ ਹੋਈ ਹੈ, ਬੜੇ ਮਾਣ ਨਾਲ, ਪਿਆਰ ਨਾਲ, ਸਤਿਕਾਰ ਨਾਲ ਹੋਈ ਹੈ। ਚਲੋ ਮੈਂ ਆਪਦੀ ਬੇਨਤੀ ਕਰਕੇ ਆਇਆ, ਬਾਕੀ ਉਹ ਉਸ ਪਰਿਵਾਰ ਦਾ ਅਗਲਾ ਫੈਸਲਾ ਉਹਨਾਂ ਦਾ ਹੋਊਗਾ।
ਜੀ।
ਪਰ ਮੈਂ ਆਸ ਕਰਦਾ ਹਾਂ ਕਿ ਇਹ ਇੱਕ ਦਾਸ ਦੀ ਜਿਹੜਾ ਇੱਕ ਰਾਜਨੀਤਿਕ ਨੀਗਾ, ਨਾ ਮੈਂ ਰਾਜਨੀਤੀ ਦੇ ਰਾਹ ਦਾ ਪਾਂਧੀ ਸੀਗਾ, ਨਾ ਪਾਂਧੀ ਹਾਂ, ਪਰ ਇੱਕ ਪੰਥ ਦਰਦੀ ਜ਼ਰੂਰ ਹੈ ਜਿਹਨੇ ਹਮੇਸ਼ਾ ਹੀ ਪੰਥ ਦੇ ਵਡੇਰੇ ਹਿੱਤਾਂ ਲਈ, ਪੰਥ ਦੀ ਚੜ੍ਹਦੀ ਕਲਾ ਲਈ, ਪੰਥਕ ਸੋਚ ਵਾਲਿਆਂ ਲਈ, ਚਾਹੇ ਤੀਹ ਤੀਹ ਚੌਂਤੀ ਚੌਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ ਤੇ ਚਾਹੇ ਉਨੱਤੀ ਸਾਲ ਤੋਂ ਫਾਂਸੀ ਦੇ ਤਖਤੇ ਤੇ ਖੜੋਤੇ ਨੇ ਭਾਈ ਸਾਹਿਬ ਰਾਜੋਆਣਾ ਜੀ, ਉਹਨਾਂ ਸਾਰਿਆਂ ਵਾਸਤੇ ਹੀ ਤੇ ਜਾਂ ਹੋਰ ਜਿਹੜੇ ਸਿੱਖਾਂ ਦੇ ਮਸਲੇ ਨੇ, ਭਾਵੇਂ ਹੋਰ ਜਿੰਨੇ ਮਸਲੇ ਨੇ, ਪਰ ਮੇਰੇ ਵਾਸਤੇ ਜਾਂ ਮੈਂ ਕਹਿੰਦਾ ਕਿ ਸਾਡੀ ਕੌਮ ਵਾਸਤੇ ਹੀ ਸਭ ਤੋਂ ਗੰਭੀਰ ਮਸਲਾ ਬੰਦੀ ਸਿੰਘਾਂ ਦੀ ਰਿਹਾਈ ਹੈ।
ਹੂੰ ਜੀ, ਜੀ।
ਤੇ ਮੈਂ ਉਸ ਸੰਬੰਧੀ ਸਾਰੀਆਂ ਖੁੱਲ੍ਹ ਕੇ ਵਿਚਾਰਾਂ ਕੀਤੀਆਂ, ਬੇਨਤੀਆਂ ਕੀਤੀਆਂ। ਹੁਣ ਗੱਲਾਂ ਜਿਸ ਜਿਸ ਰੂਪ 'ਚ ਹੋਈਆਂ ਉਹ ਗੱਲਾਂ ਮੀਡੀਆ 'ਚ ਨਹੀਂ ਕਰਨ ਵਾਲੀਆਂ, ਆਪਣੱਤ ਦੇ ਨਾਲ ਗੱਲਾਂ ਹੋਈਆਂ ਨੇ, ਪਿਆਰ ਨਾਲ ਹੋਈਆਂ ਨੇ।
ਜੀ। ਜੀ।
ਬਾਕੀ ਚਲੋ ਮੈਂ ਆਪਦੀ ਬੇਨਤੀ ਕਰਕੇ ਆਇਆ, ਬਾਕੀ ਪਰਿਵਾਰ ਦੀ ਮਰਜ਼ੀ ਹੈ।
ਜੀ, ਜੀ ਜੀ ਜੀ। ਤੇ ਇਸ ਦੇ ਨਾਲ ਹੀ ਕੱਲ੍ਹ ਤੁਸੀਂ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੇਣ ਲੱਗੇ ਇਹ ਵੀ ਕਿਹਾ ਸੀ ਕਿ ਇਹ ਬਹੁਤ ਵੱਡੀ ਡੂੰਘੀ ਸਾਜ਼ਿਸ਼ ਹੈ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਉਹਨਾਂ ਨੂੰ।
ਤੇ ਚਲੋ ਜਿਹੜੀ ਗੱਲ ਹੈ ਨਾ ਜੀ, ਜੇ ਇਹਨਾਂ ਗੱਲਾਂ 'ਚ ਪਾਵਾਂਗੇ ਨਾ, ਇਹੀ ਗੱਲਾਂ ਉਹਨਾਂ ਨੂੰ ਮੈਂ ਕਹਿ ਕੇ ਆਇਆ।
ਜੀ, ਜੀ ਜੀ, ਜੀ ਜੀ ਜੀ,
ਹਾਂਜੀ, ਮੈਂ ਨਾ ਇਹਨਾਂ ਗੱਲਾਂ 'ਚ ਪੈਣਾ ਚਾਹੁੰਦਾ। ਮੈਂ ਤਾਂ ਸਿਰਫ ਇੰਨੀ ਗੱਲ ਕੀਤੀ ਸੀ ਕਿ ਮੈਨੂੰ ਹੋਰ ਕੋਈ ਨੀ ਗਾ, ਭਾਈ ਸਾਹਿਬ ਦੇ ਪਰਿਵਾਰ ਤੇ ਭਾਈ ਸਾਹਿਬ ਤੇ ਜਿਹੜੇ ਅੰਦਰ ਸਿੰਘ ਬੈਠੇ ਉਹਨਾਂ ਨਾਲ ਹਮਦਰਦੀ ਵੀ ਆ ਔਰ ਉਹ ਉਹਨਾਂ ਤੇ ਮਾਣ ਵੀ ਆ।
ਜੀ ਹੂੰ ਹੂੰ ਜੀ।
ਪਰ ਜਿਹੜੇ ਲੋਕ, ਮੈਂ ਸਿਰਫ ਗੱਲ ਕੀਤੀ ਸੀ ਸਰ ਰਾਜਦੇਵ ਸਿੰਘ ਹੋਰਾਂ ਨੂੰ ਲੈ ਕੇ, ਜਿਨ੍ਹਾਂ ਦੀ ਇਸ ਵੇਲੇ ਜਿਹੜਾ ਆ ਆਰ ਐਸ ਐਸ ਨਾਲ ਸਾਂਝ ਆ, ਮੈਂ ਸਿਰਫ ਉਹ ਗੱਲ ਕੀਤੀ ਸੀ।
ਜੀ, ਜੀ ਜੀ,
ਮੈਂ ਇਹ ਨਹੀਂ ਕਿਹਾ ਕਿ ਇਹ ਕੋਈ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ, ਮੈਂ ਤਾਂ ਉਹਨਾਂ ਤੇ ਕਿੰਤੂ ਪਰੰਤੂ ਕੀਤਾ ਸੀ।
ਜੀ। ਜੀ ਜੀ ਜੀ। ਇਸ ਨਾਲ ਹੀ ਸਿਮਰਨਜੀਤ ਮਾਨ ਦੀ ਪਾਰਟੀ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਉਹ ਭਾਈ ਅੰਮ੍ਰਿਤਪਾਲ ਨੂੰ ਸਪੋਰਟ ਕਰਨਗੇ, ਤੇ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਚਲੋ ਮਾਨ ਸਾਹਿਬ ਦਾ ਆਪਣਾ ਇੱਕ ਫੈਸਲਾ ਆ।
ਜੀ ਜੀ ਜੀ,
ਹਾਂਜੀ, ਉਹ ਕਰਨ। ਬਾਕੀ ਉਹਨਾਂ ਦੇ ਜਿਹੜੇ ਉਮੀਦਵਾਰ ਸੀ ਇੱਥੋਂ, ਉਹਨਾਂ ਤੇ ਉਮੀਦਵਾਰ ਬਣਾਤਾ, ਪਰ ਉਮੀਦਵਾਰ ਤਾਂ ਹਮੇਸ਼ਾ ਹੀ ਕਾਂਗਰਸ ਦੇ ਬੂਥਾਂ ਤੇ ਬਹਿ ਬਹਿ ਕੇ ਵੋਟਾਂ ਪਾਉਂਦਾ ਰਿਹਾ।
ਹੂੰ ਜੀ,
ਹਾਂਜੀ, ਉਹਦਾ ਉਹ ਤੇ ਉਹ ਤੇ ਜਿਹਨੂੰ ਕਹਿੰਦੇ ਆ ਨਾ ਕੱਟੜ ਕਾਂਗਰਸੀ।
ਹਾਂਜੀ।
ਜਦੋਂ ਦਾ ਮੈਂ ਮੈਂ ਇਲੈਕਸ਼ਨਾਂ ਲੜਦਾ ਆ, ਉਹ ਬੰਦਾ ਕਾਂਗਰਸ ਦੀ ਕੰਪੇਨ ਕਰਦਾ ਰਿਹਾ। ਜਾਂ ਦੋ ਹਜ਼ਾਰ ਬਾਈ 'ਚ ਖੜੋਤਾ ਸੀ ਮਾਨ ਸਾਹਿਬ ਵੱਲੋਂ ਤੇ ਜਾਂ ਹੁਣ ਖੜੋਤਾ ਸੀਗਾ, ਤੇ ਭੌਂਕੇ ਪਤਾ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਹੁਣ ਵੀ ਪਾਉਂਦਾ ਕਿ ਨਹੀਂ ਪਾਉਂਦਾ, ਫਿਰ ਨਾ ਕਾਂਗਰਸ ਨੂੰ ਪਾ ਜੇ।
ਹੂੰ ਅੱਛਾ ਜੀ।
ਮੈਨੂੰ ਇਹ ਗੱਲ ਦਾ ਖਤਰਾ ਹੈ।
ਚਲੋ, ਬਹੁਤ ਬਹੁਤ ਧੰਨਵਾਦ ਵਲਟੋਹਾ ਸਾਹਿਬ।
ਹਾਂਜੀ।
ਤੇ ਤੁਸੀਂ ਸੁਣਿਆ ਹੈ ਵਿਰਸਾ ਸਿੰਘ ਵਲਟੋਹਾ ਨੂੰ, ਉਹਨਾਂ ਦੇ ਨਾਲ ਉਹਨਾਂ ਦੇ ਵੱਲੋਂ ਅੱਜ ਮੁਲਾਕਾਤ ਸਵੇਰੇ ਤੜਕੇ ਸਾਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਸਿਆਸਤ ਦੇ ਵਿੱਚ ਐਂਟਰੀ ਲੈ ਲਈ ਗਈ ਹੈ। ਉਹਨਾਂ ਦੇ ਵੱਲੋਂ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਲੜਨ ਦਾ ਫੈਸਲਾ ਕੀਤਾ ਹੈ ਤੇ ਕੱਲ ਵਿਰਸਾ ਸਿੰਘ ਵਲਟੋਹਾ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਉਮੀਦਵਾਰ ਐਲਾਨ ਦਿੱਤਾ ਗਿਆ ਹੈ ਖਡੂਰ ਸਾਹਿਬ ਤੋਂ। ਤੇ ਉਸ ਤੋਂ ਬਾਅਦ ਲਗਾਤਾਰ ਜਦੋਂ ਉਹਨਾਂ ਦੇ ਵੱਲੋਂ ਨਿੱਜੀ ਚੈਨਲਾਂ ਨੂੰ ਇੰਟਰਵਿਊ ਦਿੱਤੇ ਜਾਂਦੇ ਆ, ਉਸ ਵੇਲੇ ਵੀ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਲੰਬਾ ਸੰਘਰਸ਼ ਰਿਹਾ ਹੈ ਤੇ ਇੱਕ ਸਿਆਸਤ ਵੀ ਹੋ ਸਕਦੀ ਹੈ ਅੰਮ੍ਰਿਤਸਰ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਤੋਂ ਲੜਾਉਣ ਦੀ। ਤਾਂ ਫਿਰ ਅੱਜ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਜਾਂਦੀ ਹੈ ਪਰਿਵਾਰ ਦੇ ਨਾਲ ਤੇ ਇਸ ਬਾਬਤ ਅਸੀਂ ਗੱਲਬਾਤ ਵੀ ਉਹਨਾਂ ਦੇ ਨਾਲ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਲੰਬੇ ਸਮੇਂ ਤੋਂ ਚਰਚਾਵਾਂ ਇਹ ਸਨ, ਜਦੋਂ ਅੰਮ੍ਰਿਤਪਾਲ ਸਿੰਘ ਦੀ ਸਿਆਸਤ ਦੇ ਵਿੱਚ ਐਂਟਰੀ ਦੀ ਹੋ ਰਹੀ ਸੀ, ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੇ ਨੇ ਉਹ ਸਮਰਥਨ ਦੇ ਸਕਦੇ ਨੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਦਾ। ਹਾਲਾਂਕਿ ਬਾਅਦ ਵਿੱਚ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੂੰ ਐਲਾਨ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਤੇ ਬਾਅਦ ਵਿੱਚ ਸਿਮਰਨਜੀਤ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਆਪਣਾ ਇੱਕ ਉਮੀਦਵਾਰ ਵਾਪਸ ਲੈ ਲਿਆ ਜਾਂਦਾ ਤਾਂ ਕਿਹਾ ਜਾਂਦਾ ਕਿ ਪੰਥਕ ਸੋਚ ਹੈ, ਇਸ ਕਰਕੇ ਅਸੀਂ ਵੀ ਪੰਥਕ ਸੋਚ ਰੱਖਦੇ ਹਾਂ ਤੇ ਸਾਨੂੰ ਵਿਰੋਧ ਨਹੀਂ ਕਰਨਾ ਚਾਹੀਦਾ, ਸਗੋਂ ਡਟ ਕੇ ਖੜਨਾ ਚਾਹੀਦਾ। ਅਜਿਹੀ ਸੋਚ ਵਾਲੇ ਦੇ ਨਾਲ ਅਸੀਂ ਆਪਣੇ ਉਮੀਦਵਾਰ ਦਾ ਨਾਮ ਵਾਪਸ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਹੈ ਉਹ ਸਮਰਥਨ ਦਿੰਦੇ ਹਾਂ। ਤਾਂ ਇਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵੱਲੋਂ ਵੀ ਆਪੋ ਆਪਣੀ ਪ੍ਰਤੀਕਿਰਿਆ ਦਿੱਤੀ ਜਾ ਰਹੀ ਸੀ। ਤਾਂ ਖਡੂਰ ਸਾਹਿਬ ਲੋਕ ਸਭਾ ਹਲਕਾ ਕਾਫੀ ਹੌਟ ਸੀਟ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਮੰਨੀ ਜਾ ਰਹੀ ਹੈ। ਇਸ ਦੇ ਚੱਲਦੇ ਹੀ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣਾ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੂੰ ਖਡੂਰ ਸਾਹਿਬ ਤੋਂ ਐਲਾਨਿਆ ਜਾਂਦਾ ਹੈ ਤੇ ਇਸ ਦੇ ਨਾਲ ਕਾਂਗਰਸ ਦੇ ਵੱਲੋਂ ਅਜੇ ਤੱਕ ਕੋਈ ਵੀ ਉਮੀਦਵਾਰ ਇੱਥੋਂ ਨਹੀਂ ਐਲਾਨਿਆ ਗਿਆ ਹੈ। ਤਾਂ ਇਸ ਦੇ ਨਾਲ ਹੀ ਸਿਮਰਨਜੀਤ ਮਾਨ ਦੀ ਪਾਰਟੀ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰਕੇ ਆਪਣੇ ਉਮੀਦਵਾਰ ਦਾ ਨਾਂ ਲੈ ਲਿਆ ਜਾਂਦਾ ਹੈ ਤੇ ਨਾਲ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਉਮੀਦਵਾਰ ਹੋਣਗੇ ਆਜ਼ਾਦ ਤੇ ਚੋਣ ਲੜਨਗੇ। ਤਾਂ ਇਸ ਨਾਲ ਹੀ ਅਸੀਂ ਵਿਰਸਾ ਸਿੰਘ ਵਲਟੋਹਾ ਦੇ ਨਾਲ ਖਾਸ ਗੱਲਬਾਤ ਕੀਤੀ ਹੈ, ਕਿਉਂਕਿ ਅੱਜ ਉਹ ਸਵੇਰੇ ਤੜਕੇ ਸਾਰ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਪਹੁੰਚਦੇ ਨਾ ਅੰਮ੍ਰਿਤਸਰ ਖਾਲਸਾ ਹੈਰੀਟੇਜ ਸਟਰੀਟ ਦੇ ਉੱਤੇ ਤੇ ਉਹਨਾਂ ਦੇ ਨਾਲ ਕਈ ਗੱਲਾਂ ਦੇ ਉੱਤੇ ਚਰਚਾਵਾਂ ਹੋਈਆਂ ਨੇ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਤੁਸੀਂ ਵੀ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।